ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਪਿੰਡ ਹੰਡਾਏ ਦੇ ਇੱਕ ਪ੍ਰਾਚੀਨ ਮੰਦਿਰ ਦੇ ਵਿੱਚ ਪਹੁੰਚੇ ਹਾਂ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਅੱਜ ਤੁਹਾਨੂੰ ਅਸੀਂ ਪ੍ਰਾਚੀਨ ਮੰਦਿਰ ਦੇ ਦਰਸ਼ਨ ਕਰਾਉਣ ਲੱਗੇ ਹਾਂ। ਸੋ ਦੋਸਤੋ, ਅਸੀਂ ਮੰਦਿਰ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਇਸ ਸਾਈਡ ਦੇ ਉੱਤੇ ਮੰਦਿਰ ਦੇ ਵਿੱਚ ਇੱਕ ਮਾਤਾ ਦਾ ਮੰਦਿਰ ਬਣਿਆ ਹੋਇਆ ਹੈਗਾ। ਇੱਥੇ ਵੀ ਲੋਕ ਆ ਕੇ ਮੱਥਾ ਟੇਕਦੇ ਨੇ। ਸਾਹਮਣੇ ਦੋਸਤੋ ਮੰਦਿਰ ਦੀ ਨਾਲ ਲੱਗਦੀ ਜ਼ਮੀਨ ਹੈ ਤੇ ਇਹ ਹੋਰ ਜਿਹੜੀ ਦੂਸਰੇ ਸਾਈਡ ਤੇ ਮੰਦਿਰ ਦੀ ਲੋਕੇਸ਼ਨ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਦੋਸਤੋ, ਅਸੀਂ ਤੁਹਾਨੂੰ ਮੰਦਿਰ ਅੱਗੇ ਜਾ ਕੇ ਪੂਰਾ ਦਰਸ਼ਨ ਕਰਾਵਾਂਗੇ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਹਾਂਜੀ ਦੋਸਤੋ, ਹੁਣ ਅਸੀਂ ਨਾ ਮੰਦਿਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਜਿਹੜੇ ਅਸੀਂ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਨਾ, ਇਹ ਮੰਦਿਰ 200 ਤੋਂ 300 ਸਾਲ ਪੁਰਾਣਾ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੰਦਿਰ ਦੀ ਆਸੇ-ਪਾਸੇ ਦੀ ਲੋਕੇਸ਼ਨ। ਅੱਗੇ ਜਾ ਕੇ ਤੁਹਾਨੂੰ ਅਸੀਂ ਪੂਰੀ ਲੋਕੇਸ਼ਨ ਦਿਖਾਉਣੇ ਆ ਮੰਦਿਰ ਦੀ। ਹਾਂਜੀ, ਹੁਣ ਅਸੀਂ ਨਾ ਤੁਹਾਨੂੰ ਉਸ ਪ੍ਰਾਚੀਨ ਮੰਦਿਰ ਦੇ ਅੰਦਰਲੀ ਸਾਈਡ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਅੰਦਰੋਂ ਵੀ ਕਿੰਨੀ ਜ਼ਿਆਦਾ ਇਹ ਪ੍ਰਾਚੀਨ ਮੰਦਿਰ ਦੀ ਲੋਕੇਸ਼ਨ ਬਹੁਤ ਜ਼ਿਆਦਾ ਪੁਰਾਣੀ ਆ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਇਸ ਮੰਦਿਰ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਸ਼ਿਵਲਿੰਗ ਆ, ਜਿਹੜੀ ਪ੍ਰਾਚੀਨ ਸ਼ਿਵਲਿੰਗ ਇੱਥੇ ਬਣੀ ਹੋਈ ਹੈ ਅਤੇ ਹੋਰ ਵੀ ਪ੍ਰਾਚੀਨ ਮੂਰਤੀਆਂ ਨੇ ਇਸ ਮੰਦਿਰ ਦੇ ਵਿੱਚ ਪਈਆਂ ਨੇ। ਇਹਨਾਂ ਮੂਰਤੀਆਂ ਤੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਬਾਕੀ ਤੁਸੀਂ ਉੱਪਰਲੀ ਸਾਈਡ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਵੀ ਘੱਟੋ ਘੱਟ ਇਹ 100 ਤੋਂ 200 ਸਾਲ ਪੁਰਾਣਾ ਮੰਦਿਰ ਹੈ। ਇਸ ਸਾਈਡ ਦੇ ਉੱਤੇ ਮੰਦਿਰ ਦੇ ਵਿੱਚ ਕਮਰੇ ਬਣੇ ਹੋਏ ਨੇ ਤੇ ਕੁਛ ਇੱਧਰ ਸਬਜ਼ੀਆਂ ਵਗੈਰਾ ਲੱਗੀਆਂ ਹੋਈਆਂ ਨੇ। ਤੇ ਇਸ ਸਾਈਡ ਦੇ ਉੱਤੇ ਜਿਹੜੇ ਇੱਥੇ ਸੰਤ ਮਹਾਂਪੁਰਸ਼ ਇਸ ਮੰਦਿਰ ਦੇ ਵਿੱਚ ਰਹਿੰਦੇ ਹੁੰਦੇ ਸੀਗੇ ਅੱਜ ਤੋਂ ਤਕਰੀਬਨ 100 ਸਾਲ ਪਹਿਲਾਂ, ਇਹ ਉਹਨਾਂ ਦੀ ਸਮਾਧੀ ਬਣੀ ਹੋਈ ਆ। ਇਹ ਵੀ ਤੁਹਾਨੂੰ ਅਸੀਂ ਨਜ਼ਦੀਕ ਤੋਂ ਜਾ ਕੇ ਦਿਖਾਉਂਦੇ ਹਾਂ। ਦੋਸਤੋ, ਨਾਲ ਹੀ ਹੋਰ ਸਮਾਧੀਆਂ ਨੇ ਨਾਲ ਨਾਲ ਬਣੀਆਂ ਹੋਈਆਂ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਮਾਰਤ ਤੋਂ ਦੇਖ ਕੇ ਤੁਸੀਂ ਅੰਦਾਜ਼ਾ ਲਾਓ ਵੀ ਇਹ ਬਹੁਤ ਜ਼ਿਆਦਾ ਪੁਰਾਣੀ ਇਮਾਰਤ ਹੈ।
ਡਿਜ਼ਾਇਨਿੰਗ ਤੋਂ ਪਤਾ ਲੱਗਦਾ ਵੀ ਇਹ ਬਹੁਤ ਜ਼ਿਆਦਾ ਪੁਰਾਣੀ ਹੋ ਚੁੱਕੀ ਹੈ। ਹੁਣ ਤੁਹਾਨੂੰ ਅਸੀਂ ਇਸ ਦੇ ਅੰਦਰ ਲੈ ਕੇ ਚੱਲਦੇ ਹਾਂ। ਇਸ ਜਗ੍ਹਾ ਤੇ ਵੀ ਦੋਸਤੋ ਸ਼ਿਵਲਿੰਗ ਹੈ ਜਿਹੜੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਲੋਕੇਸ਼ਨ ਆ ਜਿਹੜੀ ਬਹੁਤ ਜ਼ਿਆਦਾ ਮੰਦਿਰ ਦੀ ਪੁਰਾਣੀ ਹੋ ਚੁੱਕੀ ਆ। ਸਾਂਭ ਸੰਭਾਲ ਘੱਟ ਹੋਣ ਕਾਰਨ ਕਾਫੀ ਜ਼ਿਆਦਾ ਹਾਲਤ ਆ ਜਿਹੜੀ ਕੰਧਾਂ ਦੀ ਖਰਾਬ ਹੋ ਚੁੱਕੀ ਆ।